ਇਹ ਜਿਹੜਾ ਬਾਬਾ ਬਲਜਿੰਦਰ ਸਿੰਘ ਚਰਨ ਘਾਟ ਦਾ ਮੁਖੀ ਸੀਗਾ ਉੱਥੇ ਤੇ ਉਸ ਵੇਚੇ ਚ ਸੀਗਾ ਵੀ ਉਹ ਉੱਥੇ ਜਿਹੜੀਆਂ ਹੈਗੀਆਂ ਗਰੀਬ ਘਰਾਂ ਦੀਆਂ ਬੱਚੀਆਂ ਸੀਗੀਆਂ ਉਹਨਾਂ ਦਾ ਸਰੀਰਕ ਸ਼ੋਸ਼ਣ ਕਰਕੇ ਉਹਨੂੰ ਬਲੈਕਮੇਲ ਕਰਕੇ ਰੱਖਦਾ ਸੀ ਵੀ ਤਾਂ ਜੋ ਪੁਲਿਸ ਕੋਲੇ ਨਾ ਜਾਣ ਹਾਂਜੀ ਤੇ ਉਸ ਜਦੋਂ ਸਾਨੂੰ ਪਤਾ ਲੱਗਾ ਅਸੀਂ ਫਿਰ ਉਹਨੂੰ ਫੜਿਆ ਸੀ ਤੇ ਪੁਲਿਸ ਨੂੰ ਦਿੱਤਾ ਸੀ ਤੇ ਉਸ ਸੰਬੰਧ ਵਿੱਚ ਪੁਲਿਸ ਨੇ ਪਰਚਾ ਦਿੱਤਾ ਹੋਇਆ ਸੀ ਉੱਤੇ ਅਸਲ ਦੇ ਵਿੱਚ ਪਰਚਾ ਇੱਕ ਬੀਬੀ ਦੇ ਬਿਆਨ ਤੇ ਹੋਇਆ ਸੀ ਜਿਹਨੂੰ ਵਿਆਹ ਦਾ ਲਾਰਾ ਲਾਇਆ ਸੀ ਠੀਕ ਹੈ ਜੀ ਜਿਹੜੀਆਂ ਦੂਜੀਆਂ ਬੱਚੀਆਂ ਦੇ ਨਾਲ ਧੱਕਾ ਹੋਇਆ ਉਹਨਾਂ ਦੀ ਗੱਲ ਅਸੀਂ ਪੁਲਿਸ ਕੋਲੇ ਰੱਖੀ ਆ ਵੀ ਕੁਝ ਪਰਿਵਾਰ ਸਾਹਮਣੇ ਨਹੀਂ ਆਉਣਾ ਚਾਹੁੰਦੇ ਪਰ ਇਹਦੇ ਤੇ ਬੇਅਦਬੀ ਦਾ ਪਰਚਾ ਵੀ ਕਰੋ ਇੱਕ ਇਹਦੇ ਨਾਲ ਕੁੜੀ ਰਲਈ ਹੋਈ ਆ ਜੀ ਬਾਬਾ ਜੀ ਤੁਸੀਂ ਬੇਅਦਬੀ ਦੀ ਗੱਲ ਕਰਦੇ ਹੋ ਜਿਹੜੀ ਲੇਡੀ ਢਾਈ ਸਾਹਿਬ ਤੇ ਜਾਂਦੀ ਰਹੀ ਆ ਤੇ ਉਹ ਵੀ ਤਾਂ ਬੇਅਦਬੀ ਦੇ ਹੱਕ ਦੇ ਵਿੱਚ ਚਿੱਤੀ ਉਹਨਾਂ ਨੇ ਵੀ ਦੇਖੋ ਦੋ ਦੋ ਲੜਕੀਆਂ ਹੱਥ ਚਾਈਆਂ ਇੱਕ ਲੜਕੀ ਨੇ ਕਿਹਾ ਧੱਕੇ ਨਾਲ ਬਲੈਕਮੇਲ ਕਰਕੇ ਸਾਧਦਾ ਰਿਹਾ ਜਿਹਨੂੰ ਬਲੈਕਮੇਲ ਕਰਾਂਗੇ ਉਹਨੂੰ ਜਿੱਥੇ ਮਰਜ਼ੀ ਲੈ ਜਾਓ ਉਹਨੇ ਆਪਣੇ ਹੱਕ 'ਚ ਬਿਆਨ ਦਿੱਤੇ ਦੂਜੀ ਕੁੜੀ ਕਹਿੰਦੀ ਵੀ ਮੈਂ ਆਪਣੀ ਮਰਜ਼ੀ ਨਾਲ ਗਈਆਂ ਫਿਰ ਮਤਲਬ ਇਹਦੇ 'ਚ ਬੇਅਦਬੀ ਅਮਰਪਾਲ ਜੀ ਤੁਹਾਡੇ ਤੇ ਵੀ ਇਲਜ਼ਾਮ ਲੱਗੇ ਕਿ ਤੁਸੀਂ ਡੀਵੀਆਰ ਵਗੈਰਾ ਲੈ ਕੇ ਤੱਕਾ ਕੀਤਾ ਬਾਬੇ ਦੀ ਕੁੱਟਮਾਰ ਕੀਤੀ ਵੀ ਤੁਹਾਨੂੰ ਕਿਸ ਨੇ ਅਧਿਕਾਰ ਦਿੱਤਾ ਵੀ ਪੁਲਿਸ ਦਾ ਕੰਮ ਕਰਨ ਦਾ ਗੁਰੂ ਗੋਬਿੰਦ ਸਿੰਘ ਜੀ ਨੇ ਅਧਿਕਾਰ ਦਿੱਤਾ ਤੇ ਕੁੱਟਮਾਰ ਕੀਤੀ ਹੁਣ ਜਿਹੜੇ ਤੁਸੀਂ ਡੀਵੀਆਰ ਲੈ ਕੇ ਤੁਹਾਨੂੰ ਪੁਲਿਸ ਵਾਲੇ ਨਹੀਂ ਕਰਨਾ ਚਾਹਦੇ ਸੀ ਵੀ ਵੀਡੀਓ ਵਾਇਰਲ ਹੋ ਰਹੀਆਂ ਪੁਲਿਸ ਉਹਨਾਂ ਤੇ ਪੰਜ ਪਰਚੇ ਬਿਲਾਦਕਾਰ ਦੇ ਕਰੇ ਤੇ ਡੀਵੀਆਰ ਲੈ ਲੈਣਦੇ ਹੁਣ ਤਾਂ ਅਸੀਂ ਨਹਿਰ 'ਚ ਸਿੱੜਤਾ ਵੀਡੀਓ ਕੱਟ ਰਹੀ ਸੀ ਸ਼ਰਮਣੀ ਕਮੇਟੀ ਵੀ ਸ਼ਰਮਣੀ ਕਮੇਟੀ ਦਾ ਮੁਰਦਾਬਾਦ ਕਰ ਰਹੀ ਸੀ ਇਹ ਸ਼ਰਮਣੀ ਕਮੇਟੀ ਨੇ ਉਹਨੂੰ ਪਹਿਲਾਂ ਮਾਫੀਨਾਮਾ ਦਿੱਤਾ ਸੀ ਪ੍ਰਕਰਮਾ ਕਰਵਾਈ ਸੀ ਗੁਰੂ ਗ੍ਰੰਥ ਸਾਹਿਬ ਦੀ ਥੜੇ ਦੀਜੀ ਤੋਨੇ ਇਸ ਬਾਰੇ ਜਾਣੂ ਹੈਗੇ ਹੋ ਜੀ ਤੁਸੀਂ ਹੈਗੇ ਆ ਸਾਡੇ ਕੋਲ ਲੈਟਰ ਆਈ ਸੀ ਉਹਦੇ ਬਾਰੇ ਅਸੀਂ ਐਸਜੀਪੀਸੀ ਨੂੰ ਲੈਟਰ ਲਿਖਿਆ ਵਾ ਤੇ ਉਹ ਜਿਹੜੇ ਬੰਦੇ ਨੇ ਉਹਨੂੰ ਮਾਫੀ ਦਿੱਤੀ ਸੀ ਉਹਨਾਂ ਨਾਲ ਗੱਲਬਾਤ ਕਰਾਂਗੇ ਅਕਸਰ ਜੇ ਕੋਈ ਗੱਲਬਾਤ ਕੇਦੀ ਸਾਹਮਣੇ ਹੀ ਉਹਨਾਂ ਨਾਲ ਪਹਿਲਾਂ ਬਹਿ ਕੇ ਕਰਨੀ ਚਾਹੀਦੀ ਹੈ ਨਾ ਹੁਣ ਇਕੱਠ ਇੱਥੇ ਹੈਗਾ ਇੱਕ ਸਾਧ ਦੇ ਖਿਲਾਫ ਆਪਾਂ ਉਸ ਬੰਦੇ ਦੇ ਕਮੇਟੀ ਦੇ ਉਲਟ ਨਾਰੇ ਲਾਵਾਂਗੇ ਚਾਹੀਦੇ ਤਾਂ ਹੈ ਪਰ ਸਮਾਂ ਨਹੀਂ ਹੈ ਹਜੇ ਉਹਨਾਂ ਦੇ ਉਲਟਾਪਾ ਵੱਖਰਾ ਸਮਾਗਮ ਰੱਖਣਾ ਜੀ ਹੁਣ ਥੋੜੀ ਅਗਲੀ ਪਲੈਨਿੰਗ ਕੀ ਹੋਊਗੀ ਇਹਦੇ ਲਈ ਕੋਈ ਸਮਾਜਿਕ ਪ੍ਰੋਗਰਾਮ ਹੈ ਪ੍ਰੋਗਰਾਮ ਹੈ ਇਕਤਾ ਸਿੱਖਾਂ ਦੇ ਵਿੱਚ ਇਕਤਾ ਦੀ ਗੱਲ ਆ ਹੁਣ ਇੱਥੇ ਆਪਾਂ ਇਸ ਵਿਰੋਧ ਆਏ ਆ ਐਨੇ ਕਾਏ ਆ ਨਾ ਐਨੇ ਕੀ ਹਰਥਾਂ ਸਾਡੀ ਆਵਾਜ਼ ਦੇ ਇਕੱਠਿਆ ਹੋ ਜਾਣਗੇ ਆਪਾਂ ਡੇਰਾਬਾਦ ਦਾ ਜੜ ਪਟਦੇ ਆਂ ਬੋਲੋ ਨਹਿਰ ਦੇ ਦੇਖੋ ਕੁਛ ਕਿੱਥੇ ਬਾਗੇ ਬਾਣੇ ਤੱਕ ਦਿੱਤੀ ਵੀ ਨਹਿਰ ਜਾਂਦੀ ਆ ਕਿੰਨੇ ਨਵੇਂ ਡੇਰੇ ਖੁੱਲੇ ਆ ਥਾਂ ਥਾਂ ਤੇ ਨਹੀਂ ਡੇਰੇ ਦੇ ਖਿਲਾਫ ਨਹੀਂ ਹੈ ਆਪਾਂ ਜੁਰਮ ਦੇ ਖਿਲਾਫ ਆ ਤੁਸੀਂ ਜੁਰਮ ਨਹੀਂ ਗਲਤ ਹੈ ਵੀ ਇੱਕ ਤਾਂ ਦੇਖੋ ਜੁਰਮ ਤਾਂ ਗੁਰੂ ਘਰਾਂ 'ਚ ਵੀ ਹੋ ਰਹੇ ਆ ਮਸਜਿਦਾਂ ਮੰਦਰਾਂ 'ਚ ਵੀ ਬਲਾਤਕਾਰ ਹੋ ਰਹੇ ਆ ਬਿਲਕੁਲ ਬੰਦਾ ਹੀ ਤੇ ਕਸੂਰ ਹੁੰਦਾ ਉਹ ਚਾਹੇ ਡੇਰੇ 'ਚ ਬੈਠਾ ਮਸਜਿਦ ਤੇ ਗੁਰੂ ਘਰੇ ਬੈਠਾ ਉਹਨੂੰ ਖੜਨ ਦੀ ਕੋਸ਼ਿਸ਼ ਕਰਨੀ ਆ ਜੇ ਕਹਿੰਦੇ ਵੀ ਡੇਰੇ ਖੁੱਲੇ ਆ ਉਹਨਾਂ ਤੇ ਆਪਾਂ ਧਾਵਾ ਬੋਲਦਗੇ ਨਹੀਂ ਹੋਣਾ ਜਿਹੜੀ ਮਰਜ਼ਾਦਾ ਹੁੰਦਾ ਇੱਥੇ ਮਰਜ਼ਾਦਾ ਹੈ ਹੀ ਨਹੀਂ ਕੋਈ ਇੱਦਾਂ ਹੀ ਸਾਰੇ ਥਾਂਾਂ ਤੇ ਉਹ ਜਿਵੇਂ ਪਰਿਵਾਰ ਚਾ ਬੱਚਿਆਂ ਦੇ ਸੁਭਾਅ ਵੱਖਰੇ ਹੁੰਦੇ ਉਹ ਡੇਰਿਆਂ ਦੀ ਪਰੰਪਰਾ ਸਾਰਿਆਂ ਦੀ ਵੱਖੋ ਵੱਖਰੀ ਹੁੰਦੀ ਆ ਉਹ ਆਪਦੇ ਹਿਸਾਬ ਨਾਲ ਚੱਲਦੇ ਜਦੋਂ ਕੋਈ ਗਲਤੀ ਕਰੂਗਾ ਆਪਾਂ ਐਕਸ਼ਨ ਲੈ ਲੈ ਇਸ ਤੋਂ ਅਗਲੀ ਰਣਨੀਤੀ ਕੀ ਹੋਊਗੀ ਤੁਹਾਡੀ ਸਾਣੀ ਤੇ ਉਹ ਜਿਹੜਾ ਬੀਬੀ ਦੇ ਪਰਚਾ ਨਹੀਂ ਕਰਦੇ ਸੀ ਉਹਨਾਂ ਨੇ ਕਹਾ ਕੱਲ ਤੱਕ ਕਰਾਂਗੇ ਠੀਕ ਆ ਜੀ ਉਹ ਜੇ ਕਰਨਗੇ ਠੀਕ ਆ ਉਸ ਤੋਂ ਬਾਅਦ ਨਹੀਂ ਆਪਣੀਆਂ ਰਣਨੀਤੀਆਂ ਬਥੇਰਾਂਗੇ ਪੁਲਿਸ ਅਧਿਕਾਰੀ ਤੋਂ ਮੈਂ ਸੁਵਾਰ ਸੁਵਾਇਆ ਜਿਵੇਂ ਉਹਨੇ ਆ ਹਾਂ ਜੀ ਹਾਂ ਜੀ ਪੁਲਿਸ ਅਧਿਕਾਰੀ ਨੇ ਕਿਹਾ ਕੀ ਵੀ ਸੁਵਾਰ ਸੁਵਾਇਆ ਜੀ ਉਹਨਾਂ ਨੇ ਉਹ ਕਹਿੰਦੇ ਠੀਕ ਹੈ ਜਿਹੜੀਆਂ ਤੁਸੀਂ ਪੈਨ ਡਰਾਈਵ 'ਚ ਵੀਡੀਓ ਦਿੱਤੀਆਂ ਉਸ ਆਧਾਰ 'ਤੇ ਕਾਰਵਾਈ ਬਣਦੀ ਆ ਤੇ ਜਿਹੜੇ ਤੇ ਬਣਦੀ ਆ ਜੀ ਕਰਾਂਗੇ ਉਹ ਕਹਿੰਦੇ ਅਸੀਂ ਅਸੀਂ ਕੱਲ ਤੱਕ ਕਰਦੇ ਆਂਗੇ ਠੀਕ ਹੈ ਕਿ ਆ ਵੀ ਪਰਸੋਂ ਤੱਕ ਕੋਈ ਨਾ ਤੁਸੀਂ ਇੱਕ ਦਿਨ ਹੋਰ ਲੈ ਲਓ ਬਾਬਾ ਜੀ ਇਹ ਜਿਹੜੇ ਜਿਹੜੀ ਇਸ ਤਰ੍ਹਾਂ ਦੀ ਸੋਸ਼ਲ ਕੁੜੀਆਂ ਨਾਲ ਪਹਿਲੇ ਇੱਥੇ ਤੱਕ ਤਾਂ ਬੰਬਾਂ ਦੀ ਕਾਰਵਾਈ ਹੋ ਗਈ ਇਸ ਤਰ੍ਹਾਂ ਦੀ ਹੋਰ ਵੀ ਬਹੁਤ ਸੋਸ਼ਲ ਹੋ ਰਹੀਆਂ ਨੇ ਉਹਨਾਂ ਦੀ ਕਾਰਵਾਈ ਹੋ ਜਾ ਪਰੋਖ ਦਾ ਜਿਹੜਾ ਪ੍ਰੂਫ ਲਿਆਵਾਂਗੇ ਆਪਾਂ ਕਾਰਵਾਈ ਕਰ ਦਾਂਗੇ ਭਾਵੇਂ ਕੋਈ ਹੋਵੇ ਹਾਂਜੀ ਅਹੀਂ ਤੋਂ ਮੇਰਾ ਜੀ ਟੀ ਟਾਰਗੇਟ ਹੈਗਾ ਜੀ ਆਪਾਂ ਨੂੰ ਚੇਤਾਵਨੀ ਦੇ ਦਈਏ ਟਾਰਗੇਟ ਤਾਂ ਬਹੁਤ ਵੱਡੇ ਆ ਮੁੜ ਕੇ ਇੱਥੇ ਤੇਰੇ ਤੇ ਜੂਏ ਕੀ ਲਾ ਦੇਣਗੇ ਜੇ ਮੈਂ ਟਾਰਗੇਟ ਦੱਸਦਾ ਹਾਂ ਠੀਕ ਆ ਜੀ ਬਾਬਾ ਠੀਕ ਆ ਜੀ ਠੀਕ ਆ ਜੀ ਜੀ ਸੋਨਹਾਰ